ਜੂਨ 1984 ਦੇ ਵਿੱਚ ਹੋਏ ਆਪਰੇਸ਼ਨ ਬਲੂ ਸਟਾਰ ਦੀ ਹਰ ਸਾਲ 6 ਜੂਨ ਨੂੰ ਬਰਸੀ ਮਨਾਈ ਜਾਂਦੀ ਹੈ ਔਰ ਉਸ ਨੂੰ ghallughara ਦਿਵਸ ਦੇ ਰੂਪ ਦੇ ਵਿੱਚ Akal Takhat Sahib ਵਿਖੇ ਅਰਦਾਸ ਕਰਕੇ ਉਸ ਦੌਰ ਨੂੰ ਯਾਦ ਕੀਤਾ ਜਾਂਦਾ। ਤਾਂ ਹਰ ਸਾਲ ਜਿੱਥੇ 6 ਜੂਨ ਨੂੰ ਅਰਦਾਸ ਹੁੰਦੀ ਹੈ, ਤਾਂ ਉਸ ਦੇ ਨਾਲ ਹੀ ਇਸ ਵੇਲੇ SGPC ਦੇ ਵੱਲੋਂ ਇੱਕ ਪ੍ਰਦਰਸ਼ਨੀ ਲਗਾਈ ਗਈ ਹੈ, ਜੋ ਕਿ ਜੂਨ 1984 ਦੀਆਂ ਉਹ ਜਿਹੜੀਆਂ ਕਾਲੀਆਂ ਯਾਦਾਂ ਨੇ ਉਸ ਨੂੰ ਕਿਤੇ ਨਾ ਕਿਤੇ ਤਾਜ਼ਾ ਇਹ ਪ੍ਰਦਰਸ਼ਨੀ ਜ਼ਰੂਰ ਕਰਾ ਰਹੀ ਹੈ। ਉਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਆਰਮੀ ਵੱਲੋਂ ਪੂਰਾ ਜਿਹੜਾ ਆਪਰੇਸ਼ਨ ਬਲੂ ਸਟਾਰ ਚਲਾਇਆ ਗਿਆ, ਤਾਂ 1 ਜੂਨ ਤੋਂ ਲੈ ਕੇ 6 ਜੂਨ ਤੱਕ ਜਿਹੜੀ ਕਾਰਵਾਈ ਭਾਰਤੀ ਫੌਜ ਵੇਲੇ ਉਸ ਵੱਲੋਂ ਕੀਤੀ ਗਈ, ਤਾਂ ਉਸ ਦੀ ਪੂਰੀ ਇੱਕ ਇੱਕ ਤਸਵੀਰ ਜਿਹੜੀ ਹੈ ਉਹ ਇਸ ਪ੍ਰਦਰਸ਼ਨੀ ਦੇ ਵਿੱਚ ਨਜ਼ਰ ਆ ਰਹੀ ਹੈ। ਤਾਂ ਇਹ ਜਦੋਂ darbar sahib ਸੰਗਤ ਪਹੁੰਚਦੀ ਹੈ ਤਾਂ ਮੰਜੀ ਸਾਹਿਬ ਦੀਵਾਨ ਹਾਲ ਦੇ ਠੀਕ ਬਾਹਰ ਇਹ ਜਿਹੜੀ ਪ੍ਰਦਰਸ਼ਨੀ ਹੈ ਉਹ ਲਗਾਈ ਗਈ ਹੈ। ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸ਼ਰਧਾਲੂ darbar sahib ਨਤਮਸਤਕ ਹੋਣ ਦੇ ਲਈ ਆਉਂਦੇ ਨੇ, ਤਾਂ ਉਹ ਇਸ ਪ੍ਰਦਰਸ਼ਨੀ ਨੂੰ ਵੇਖ ਕੇ ਉਸ ਵੇਲੇ ਦੀਆਂ ਜਿਹੜੀਆਂ ਯਾਦਾਂ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਫਿਰ ਜੋ ਹੈ ਹਰ ਕਿਸੇ ਦੇ ਜ਼ਿਹਨ ਦੇ ਵਿੱਚ ਉਸ ਵੇਲੇ ਦਾ ਜਿਹੜਾ ਕਾਲਾ ਦੌਰ ਹੈ ਉਹ ਦਿਮਾਗ ਦੇ ਵਿੱਚ ਜ਼ਰੂਰ ਆਉਂਦਾ। ਤਾਂ ਅੱਜ ਜਿੱਥੇ ਇਹ ਪ੍ਰਦਰਸ਼ਨੀ ਲਗਾਈ ਗਈ ਹੈ, ਉਸ ਦੇ ਨਾਲ ਹੀ ਉਸ ਵੇਲੇ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ pawan saroop ਸੁਸ਼ੋਭਿਤ ਸੀ, ਤਾਂ ਉਸ ਦੇ ਵਿੱਚ ਵੀ ਜਿਹੜੀ ਗੋਲੀ ਲੱਗੀ ਸੀ ਉਸ ਨੂੰ ਵੀ ਸੰਗਤ ਦੇ ਦਰਸ਼ਨਾਂ ਦੇ ਲਈ ਜੋ ਹੈ ਅੱਜ ਤੋਂ ਜੋ ਹੈ Akal Takhat Sahib ਦੇ ਨੇੜੇ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦਾ ਜਿਹੜਾ ਗੁਰਦੁਆਰਾ ਹੈ ਉੱਥੇ ਸੁਸ਼ੋਭਿਤ ਕੀਤਾ ਗਿਆ ਔਰ ਸੰਗਤ ਜਿੱਥੇ ਉਸ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੇ ਦਰਸ਼ਨ ਕਰ ਰਹੀ ਹੈ, ਤਾਂ ਉਸ ਦੇ ਨਾਲ ਨਾਲ ਇਹ ਜਿਹੜੀ ਪ੍ਰਦਰਸ਼ਨੀ ਹੈ ਉਹ ਲਗਾਈ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਪ੍ਰਦਰਸ਼ਨੀ ਦੇ ਵਿੱਚ ਪੂਰਾ ਜਿਹੜਾ ਉਸ ਵੇਲੇ ਦਾ ਆਪਰੇਸ਼ਨ ਸੀ ਆਰਮੀ ਦਾ, ਆਪਰੇਸ਼ਨ ਬਲੂ ਸਟਾਰ ਜਿਸ ਨੂੰ ਨਾਮ ਦਿੱਤਾ ਗਿਆ ਸੀ। ਹਾਲਾਂਕਿ ਇਸ ਨੂੰ ਜੇਕਰ SGPC ਜਾਂ ਹੋਰ ਸਿੱਖ ਜਥੇਬੰਦੀਆਂ ਦੀ ਭਾਸ਼ਾ 'ਚ ਬੋਲਿਆ ਜਾਵੇ ਤਾਂ ਸਾਕਾ ਨੀਲਾ ਤਾਰਾ ਉਸ ਨੂੰ ਜੋ ਹੈ ਉਹ ਸੰਬੋਧਨ ਕਰਕੇ ਹਰ ਸਾਲ ਯਾਦ ਕੀਤਾ ਜਾਂਦਾ। ਸੰਗਤ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇੱਥੇ ਨਤਮਸਤਕ ਹੋਣ ਦੇ ਲਈ ਆਏ ਨੇ ਸ਼ਰਧਾਲੂ, ਤਾਂ ਭਾਵੁਕ ਜ਼ਰੂਰ ਹਰ ਕੋਈ ਨਜ਼ਰ ਆਉਂਦਾ। ਇੱਕ ਵਾਰ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, 6 ਜੂਨ ਹਰ ਸਾਲ ghallughara ਦਿਵਸ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ, ਤਾਂ ਇੱਥੇ ਤੁਸੀਂ ਪਹੁੰਚੇ ਹੋ ਔਰ ਜਿਹੜੀ ਪ੍ਰਦਰਸ਼ਨੀ ਜਦੋਂ ਕੋਈ ਵੀ ਦੇਖਦਾ ਤਾਂ ਉਸ ਵੇਲੇ ਦੀਆਂ ਯਾਦਾਂ ਜ਼ਰੂਰ ਤਾਜ਼ੀਆਂ ਹੁੰਦੀਆਂ। ਤੁਸੀਂ ਬੀਇੰਗ ਅ ਸਿੱਖ ਕੀ ਕਹਿਣਾ ਚਾਹੁੰਦੇ ਇਸ ਪ੍ਰਦਰਸ਼ਨੀ ਬਾਰੇ?
ਇਹ ਜੀ ਉਸ ਸਮੇਂ ਦਾ ਜੋ ਦਰਦ ਸੀ ਉਹ ਸਾਹਮਣੇ ਸਾਨੂੰ ਦਿਖਾਈ ਦੇ ਰਿਹਾ ਜੀ, ਤੇ ਸਾਡੇ ਹੀ ਪਰਿਵਾਰ, ਸਾਡੇ ਬੱਚੇ ਇਸ ਨੂੰ ਹੀ ਦੇਖਣ ਆਏ ਹੈ, ਕਿਉਂਕਿ ਇਹ ਜਿਹੜਾ ਦਰਦ ਹੈ ਸਾਨੂੰ ਉਮਰ ਭਰ ਅਸੀਂ ਭੁੱਲਿਆ ਨਹੀਂ ਜਾ ਸਕਦਾ ਜੀ। ਇਸ ਦਰਦ ਨੂੰ ਮਹਿਸੂਸ ਕਰਨ ਲਈ ਅਸੀਂ ਆਏ ਹੋਏ ਹਾਂ ਜੀ।
ਅਸੀਂ ਕਹਿ ਸਕਦੇ ਕਿ ਜਿਹੜੀ ਨਵੀਂ ਪੀੜ੍ਹੀ ਹੈ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਇਸ ਬਾਰੇ ਜਾਣੂ ਕਰਵਾਉਣ ਦੇ ਲਈ ਇਹ ਪ੍ਰਦਰਸ਼ਨੀ ਜਿਹੜੀ ਹੈ ਲਗਾਈ।
ਹਾਂਜੀ, ਬਿਲਕੁਲ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਜੋ ਸਾਡੇ ਤੇ ਜੋ ਤਸ਼ੱਦਦ ਹੋਏ ਹੈ ਇਸ ਨੂੰ ਸਾਡੀ ਨਵੀਂ ਜਨਰੇਸ਼ਨ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਸਾਡੀ ਸਿੱਖ ਕੌਮ ਕਿੰਨੀਆਂ ਹੀ ਮੁਸੀਬਤਾਂ ਤੋਂ ਜਿਉਂਦੀ ਹੋਈ, ਇਹਨਾਂ ਮੁਸੀਬਤਾਂ ਤੋਂ ਨਿਕਲਦੀ ਹੋਈ ਅੱਜ ਇੱਥੇ ਪਹੁੰਚੀ ਹੈ ਜੀ।
ਬਿਲਕੁਲ ਲੋਕ ਭਾਵੁਕ ਵੀ ਨੇ। ਬੀਬੀ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਇਹ ਦੇਖ ਰਹੇ
आई शब्द है, बिल्कुल आई है।
ਹੋ? ਮਨ ਦੁਖੀ ਹੁੰਦਾ ਤਸਵੀਰਾਂ ਦੇਖ ਕੇ?
ज्यादा बहुत रोंगटे खड़े हो रहे हैं। पेश नहीं चलती मेरे सामने आज मार दे सर।
ਬਿਲਕੁਲ ਮੈਂ ਦੇਖ ਰਿਹਾ ਤੁਹਾਡੀਆਂ ਅੱਖਾਂ ਦੇ ਵਿੱਚ ਅੱਥਰੂ।
कल आंखें क्या करेंगी।
ਤਾਂ ਬਿਲਕੁਲ ਹਰ ਕੋਈ ਇਹਨਾਂ ਤਸਵੀਰਾਂ ਨੂੰ ਦੇਖ ਕੇ ਭਾਵੁਕ ਵੀ ਹੁੰਦਾ ਹੈ, ਪਰ ਕਿਤੇ ਨਾ ਕਿਤੇ ਜਿਹੜੀ ਨਵੀਂ ਪੀੜ੍ਹੀ ਹੈ ਉਸ ਨੂੰ ਉਸ ਦੌਰ ਬਾਰੇ ਜਾਣਕਾਰੀ ਦੇਣੀ ਹੈ ਔਰ ਉਹਨਾਂ ਜਿਹੜੀਆਂ ਯਾਦਾਂ ਨੇ ਉਹਨਾਂ ਨੂੰ ਤਾਜ਼ਾ ਰੱਖਣ ਦੇ ਲਈ ਇਹ ਜਿਹੜੀ ਪ੍ਰਦਰਸ਼ਨੀ ਹੈ ਉਹ ਲਗਾਈ ਗਈ। ਔਰ ਇੱਥੇ ਜਿਹੜਾ ਬੋਰਡ ਤੁਸੀਂ ਦੇਖ ਸਕਦੇ ਹੋ ਕਿ 40ਵੀਂ ਜਿਹੜਾ 40 ਸਾਲ ਇਸ ਨੂੰ ਹੋ ਚੁੱਕੇ ਨੇ ਔਰ ਸਾਲਾਨਾ ਜਿਹੜਾ ਹਰ ਸਾਲ ਬਰਸੀ ਸਮਾਗਮ ਹੁੰਦਾ ਹੈ Akal Takhat Sahib ਵਿਖੇ। ਇਸ ਤੋਂ ਇਲਾਵਾ ਦਮਦਮੀ ਟਕਸਾਲ ਦੇ ਵਿੱਚ ਵੀ ਇੱਕ ਵੱਡਾ ਸਮਾਗਮ ਕੀਤਾ ਜਾਂਦਾ ਹੈ। ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਨਾ ਭੁੱਲਣਯੋਗ ਔਰ ਨਾ ਬਖਸ਼ਣਯੋਗ ਇੱਥੇ ਲਿਖਿਆ ਗਿਆ। ਤਾਂ SGPC ਦੇ ਵੱਲੋਂ ਇਸ ਪ੍ਰਦਰਸ਼ਨੀ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਔਰ ਹਰ ਸਾਲ 6 ਜੂਨ ਤੋਂ ਪਹਿਲਾਂ ਇਹ ਜਿਹੜੀ ਪ੍ਰਦਰਸ਼ਨੀ ਹੈ ਇੱਥੇ ਲਗਾਈ ਜਾਂਦੀ ਹੈ, ਜੋ ਕਿ 6 ਜੂਨ ਤੱਕ ਇਸੇ ਤਰ੍ਹਾਂ ਲਗਾਤਾਰ ਜਾਰੀ ਰਹੇਗੀ।